ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਮੈਂ ਤੁਹਾਨੂੰ ਕੁਝ ਦੱਸਣਾ ਸੀ, ਆਪਾਂ ਆ ਗਏ ਦੁਬਈ, ਆਪਾਂ ਇੰਡੀਆ ਛੱਡ ਆਏ ਹਾਂ। ਹਾਲਤ ਦੇਖੋ ਮੂੰਹ ਦੀ ਕਿਵੇਂ ਦੀ ਹੋਈ ਵੀ ਆ। ਤੇ ਹੁਣ ਆਪਾਂ ਦੁਬਈ ਆ ਗਏ ਹਾਂ। ਆਪਣੀ ਸਾਈਕਲਿੰਗ ਗਈ ਆ ਛੁੱਟ, ਕਿਉਂਕਿ ਕੰਮ ਦੇ ਸਿਲਸਿਲੇ ਦੇ ਵਿੱਚ ਆਪਾਂ ਨੂੰ ਦੁਬਈ ਆਉਣਾ ਪਿਆ ਏ। ਨਾ ਤਾਂ ਆਪਣਾ ਕੋਈ ਚੈਨਲ ਚੱਲਿਆ ਸੀ, ਨਾ YouTube ਦਾ, ਨਾ ਫੇਸਬੁੱਕ, ਕੋਈ ਨਹੀਂ ਗਰੋ ਕਰਿਆ ਹੈਗਾ ਉੱਥੇ। ਤੇ ਹੁਣ ਆਪਣੀ ਕੋਸ਼ਿਸ਼ ਇੱਥੇ ਰਹੇਗੀ, ਆਪਾਂ ਕੰਮ ਦੇ ਨਾਲ ਨਾਲ ਇੱਥੇ ਵੀ ਵੀਡੀਓ ਪਾਵਾਂਗੇ। ਪਰ ਇੱਥੇ ਹਾਂ ਇੰਨੀ ਗੱਲ ਆ ਵੀ ਇੱਥੇ ਸਾਈਕਲਿੰਗ ਨਹੀਂ ਹੋਣੀ ਹੈਗੀ, ਇੱਦਾਂ ਹੀ ਆਪਾਂ ਵੀਡੀਓ ਪਾ ਦਿਆ ਕਰਾਂਗੇ। ਪਰ ਮੈਨੂੰ ਦੁੱਖ ਆ, ਮੈਨੂੰ ਪੰਜਾਬ ਛੱਡਣ ਦਾ ਵੀ ਦੁੱਖ ਆ, ਕਿਉਂਕਿ ਜਿੱਥੇ ਆਪਾਂ ਜੰਮੇ ਪਲੇ ਹੁੰਦੇ ਹਾਂ, ਉੱਥੇ ਦਾ ਮੋਹ ਕਦੇ ਜਾਂਦਾ ਹੀ ਨਹੀਂ ਹੈਗਾ। ਪਹਿਲੀ ਗੱਲ ਤਾਂ ਮੈਨੂੰ ਇਸ ਗੱਲ ਦਾ ਵੀ ਦੁੱਖ ਆ, ਕਿਉਂਕਿ ਆਪਾਂ ਕਾਫੀ ਟੂਰ ਲਾਏ ਆ, ਵੀ ਮੇਰਾ ਚੈਨਲ ਨਹੀਂ ਗਰੋ ਹੋਇਆ। ਮੈਨੂੰ ਇਸ ਟਾਈਮ ਇਸ ਚੀਜ਼ ਦਾ ਵੀ ਬੜਾ ਦੁੱਖ ਆ। ਕੋਸ਼ਿਸ਼ ਹੁਣ ਵੀ ਆਹੀ ਆ ਵੀ ਆਪਾਂ ਆਪਣਾ ਇੱਥੋਂ ਚੈਨਲ ਆਪਣਾ ਜਿਹੜਾ ਗਰੋ ਕਰੀਏ ਅਤੇ ਆਪਾਂ ਨਿਕਲੀਏ ਇੱਥੋਂ ਵੀ, ਕਿਉਂਕਿ ਹਾਲੇ ਵੈਸੇ ਹੈ ਮੈਂ ਨਿਕਲਣ ਦੀ ਗੱਲ ਤਾਂ ਕਰਦਾ, ਕਿਉਂਕਿ ਆਪਣੇ ਪੰਜਾਬ ਵਰਗਾ ਇੱਥੇ ਕੋਈ ਚੀਜ਼ ਨਹੀਂ ਹੈਗੀ। ਇਹ ਹਿਸਾਬ ਮੈਂ 2 ਦਿਨਾਂ ਦੇ ਵਿੱਚ ਲਾ ਲਿਆ। ਮੈਂ ਪਿੰਡ ਤੋਂ ਆਉਣ ਤੋਂ ਪਹਿਲਾਂ ਕੋਈ ਵੀਡੀਓ ਨਹੀਂ ਪਾਈ, ਕੋਈ ਰੀਲ ਨਹੀਂ ਪਾਈ, ਕੋਈ ਸਟੋਰੀਆਂ ਚਲੋ ਲਾਈਆਂ, ਜਿਨ੍ਹਾਂ ਨੇ ਦੇਖੀਆਂ ਇੰਸਟਾਗ੍ਰਾਮ 'ਤੇ ਦੇਖੀਆਂ ਹੀ ਆ, ਪਰ YouTube family ਅਤੇ ਆਪਣੀ ਫੇਸਬੁੱਕ ਫੈਮਿਲੀ ਨੂੰ ਦੱਸਣਾ ਚਾਹੁੰਦਾ, ਕਿਉਂਕਿ ਕੁਛ ਰੀਜ਼ਨ ਦੇ ਕਰਕੇ ਮੈਨੂੰ ਆਉਣਾ ਪਿਆ ਇੱਥੇ ਇੰਡੀਆ ਛੱਡ ਕੇ, ਇੰਡੀਆ ਨਹੀਂ ਪੰਜਾਬ ਛੱਡ ਕੇ। ਅਤੇ ਕੋਸ਼ਿਸ਼ ਆਪਣੀ ਆਹੀ ਆ, ਸਭ ਨੂੰ ਪਤਾ ਵੀ ਬੰਦਾ ਦੁਬਈ ਕਿਉਂ ਆਉਂਦਾ। ਆਪਾਂ ਵੀ ਥੋੜ੍ਹੇ ਜੇਕਰ ਆਪਣੇ ਚੈਨਲ ਉੱਥੇ ਹੀ ਗਰੋ ਹੋ ਜਾਂਦੇ, ਆਪਾਂ ਨੂੰ ਪੰਜਾਬ ਛੱਡਣ ਦੀ ਕੋਈ ਜ਼ਰੂਰਤ ਨਹੀਂ ਸੀ ਪੈਣੀ। ਪਰ ਮੈਂ ਹੁਣ ਵੀ ਆਪਣੇ ਪੰਜਾਬੀ ਵੀਰਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਆਪਣੇ ਚੈਨਲ ਦੀ ਸਪੋਰਟ ਕਰੀ ਜਾਵੇ, ਤਾਂ ਕਿ ਆਪਾਂ ਵਾਪਸ ਪੰਜਾਬ ਮੁੜ ਸਕੀਏ। ਵੈਸੇ 2 ਸਾਲ ਤਾਂ ਆਪਾਂ ਕਿਤੇ ਨਹੀਂ ਜਾਂਦੇ, ਅਤੇ ਆਪਾਂ 2 ਸਾਲ ਵੀਡੀਓ ਪਾਉਂਦੇ ਹੀ ਰਹਾਂਗੇ। ਅਤੇ ਤੁਹਾਨੂੰ ਨਾਲੇ ਮੈਂ ਦੁਬਈ ਦੀ ਜਿਹੜੀ ਲਾਈਫ ਆ, ਲੇਬਰ ਲਾਈਫ ਆ, ਆਪਾਂ ਲੇਬਰ 'ਚ ਆਏ ਹਾਂ ਇੱਥੇ, ਆਪਾਂ ਕਿਹੜਾ ਮਹਾਰਾਜੇ ਹੁਣ ਇੱਥੇ ਬਣੇ ਹੋਏ। ਚਾਹੇ ਆਪਾਂ ਪਿੰਡ ਥੋੜ੍ਹਾ ਬਹੁਤਾ ਕੰਮ ਕਰਦੇ ਸੀ, ਆਪਾਂ ਉੱਥੇ ਰਾਜੇ ਸੀ। ਇੱਥੇ ਹੁਣ ਕਹਿਣ ਨੂੰ ਆਪਾਂ ਹੁਣ ਆਪਾਂ ਇਸ ਟਾਈਮ ਇੱਥੇ ਲੇਬਰ 'ਚ ਆਏ ਹੋਏ ਹਾਂ। ਜਿੱਦਾਂ ਆਪਣੇ ਬਿਹਾਰ ਵਾਲੇ ਆ ਜਾਂਦੇ ਆ ਪੰਜਾਬ 'ਚ, ਉਵੇਂ ਸਮਝ ਲਓ ਹੁਣ ਆਪਾਂ ਵੀ ਬਿਹਾਰੀ ਓ ਬਣੇ ਹੋਏ ਹਾਂ ਇੱਥੇ ਆ ਕੇ। ਅਤੇ ਕੋਸ਼ਿਸ਼ ਆਹੀ ਆ ਵੀ ਆਪਾਂ ਵੀਡੀਓ ਪਾ ਕੇ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਰਹਾਂਗੇ, ਅਤੇ ਆਪਣਾ ਮੇਨ ਮੋਟਿਵ ਆਹੀ ਹੈ ਕਿ ਆਪਣਾ ਚੈਨਲ ਗਰੋ ਹੋ ਜਾਵੇ। ਮੈਂ ਤੁਹਾਨੂੰ ਹੁਣ ਵੀ ਬੇਨਤੀ ਕਰਦਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਅਤੇ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਆ।
ਹੁਣ ਤੱਕ ਚਲੋ ਜੋ ਵੀ ਹੋਇਆ, ਮੰਨਦੇ ਆਪਾਂ ਵੀ ਆਪਾਂ ਬਹੁਤ ਵਧੀਆ ਜ਼ਿਆਦਾ, ਮੈਨੂੰ ਵੀ ਲੱਗਦਾ ਸੀ ਆਪਣਾ ਕੁਛ ਸਾਈਕਲਿੰਗ 'ਚ ਕੁਛ ਬਣ ਜਾਏਗਾ, ਬਣ ਜਾਏਗਾ, ਪਰ ਇੱਦਾਂ ਦੀ ਗੱਲ ਨਹੀਂ ਹੈਗੀ। ਆਪਾਂ ਕੋਈ ਪੈਸੇ ਮਗਰ ਨਹੀਂ ਹੈਗੇ। ਚਲੋ ਇੱਦਾਂ ਨਾ ਖਰਚਾ ਪਾਣੀ ਚੱਲੀ ਜਾਵੇ ਬੰਦੇ ਦਾ, ਆਪਣੀ ਇਨਕਮ ਮਾੜੀ ਮੋਟੀ ਆਉਂਦੀ ਹੋਵੇ ਤਾਂ ਬੰਦਾ ਸਾਈਕਲ ਚੱਕ ਕੇ ਤੁਰਿਆ ਹੀ ਰਹਿੰਦਾ। ਅਤੇ ਹੁਣ ਆਪਾਂ ਆਪਣਾ ਘਰ ਬਾਰ ਵੀ ਦੇਖਣਾ, ਆਪਾਂ ਸਾਰਾ ਸਿਸਟਮ ਯਾਰ, ਇੱਕ ਬੰਦੇ ਨੂੰ ਤਾਂ ਸਾਰਾ ਹੀ ਸਿਸਟਮ ਦੇਖਣਾ ਪੈਂਦਾ, ਘਰ ਬਾਰ ਤੋਂ ਲੈ ਕੇ ਲਾ ਵਾਢੇ ਸਾਰਾ ਸਿਸਟਮ ਦੇਖਣਾ ਪੈਂਦਾ ਕਿ ਉਹਨੇ ਅੱਗੇ ਕਿਆ ਕਰਨਾ। ਹੁਣ ਮੁੰਡਿਆਂ ਨੂੰ ਤਾਂ ਬਾਈ ਯਾਰ ਸਾਰਾ ਕੁਛ ਬੰਦੇ ਨੂੰ ਤਾਂ ਦੇਖਣਾ ਹੀ ਪੈਂਦਾ ਵੀ ਭਾਈ ਜੇ ਮੇਰਾ ਹੁਣ ਕੁਛ ਨਹੀਂ ਬਣ ਰਿਹਾ ਤਾਂ ਅੱਗੇ ਨੂੰ ਮੇਰਾ ਕਿਆ ਬਣੂਗਾ ਕਿ ਨਹੀਂ। ਇੱਧਰ ਮਾੜੀ ਜਿਹੀ ਥੋੜ੍ਹੀ ਵੀਡੀਓ ਸਾਫ਼ ਆ ਰਹੀ, ਇੱਧਰ ਧੁੱਪ ਆ ਰਹੀ ਹੈ। ਮੈਂ ਤੁਹਾਨੂੰ ਕਮਰਾ ਵੀ ਦਿਖਾ ਦਿੰਦਾ ਆਪਣਾ। ਛੇ ਬੰਦੇ ਰਹਿ ਰਹੇ ਹਾਂ ਅਸੀਂ, ਖੁੱਲ੍ਹਾ ਡੁੱਲ੍ਹਾ ਕਮਰਾ, ਛੇ ਅਲਮਾਰੀਆਂ, ਤਿੰਨ ਮਤਲਬ ਤਿੰਨ ਅਲਮਾਰੀਆਂ, ਵਿੱਚੇ ਦੋ ਦੋ ਖਾਨੇ ਬਣੇ ਹੋਏ ਆ। ਏਸੀ ਆਪਣੇ ਕੋਲ ਲੱਗਿਆ ਹੋਇਆ, ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ, ਖਾਣਾ ਟਾਈਮ ਨਾਲ ਮਿਲ ਰਿਹਾ। ਪਰ ਆਹੀ ਆ ਮੇਨ ਦੁੱਖ ਆਹੀ ਹੈ ਵੀ ਆਪਾਂ ਪੰਜਾਬ ਛੱਡ ਕੇ ਹੁਣ ਆ ਚੁੱਕੇ ਹਾਂ। ਆਪਾਂ ਸਾਈਕਲਿੰਗ 2 ਸਾਲ ਵਾਸਤੇ ਆਪਣੀ ਸਾਈਕਲਿੰਗ ਛੁੱਟ ਗਈ ਹੈ। ਇੱਥੇ ਮੈਂ ਸਾਈਕਲ ਤਕਰੀਬਨ ਦੇਖਿਆ ਵੀ ਨਹੀਂ ਹੈਗਾ। ਆਪਾਂ ਇਸ ਟਾਈਮ ਹੈਗਾ ਜੱਬਰ ਅਲੀ 'ਚ। ਅੱਜ ਆਪਣਾ ਮੈਡੀਕਲ ਹੋਇਆ ਅਬੂ ਧਾਬੀ। ਮੈਂ 2 ਦਿਨਾਂ ਦੇ ਵਿੱਚ ਵਿੱਚ ਤਕਰੀਬਨ ਦੁਬਈ ਦੇ ਦੋ ਸਟੇਟਾਂ ਘੁੰਮ ਚੁੱਕਿਆ, ਪੂਰੀ ਦੁਬਈ ਘੁੰਮ ਲਈ ਆ ਅਤੇ ਅਬੂ ਧਾਬੀ ਜਾ ਆਏ ਹਾਂ ਮੈਡੀਕਲ। ਪਰ ਇੱਦਾਂ ਇਹ ਘੁੰਮਣ ਦਾ ਮਤਲਬ ਇਹ ਨਹੀਂ ਹੈਗਾ ਵੀ ਮੈਂ ਸਾਰੇ ਪਾਸੇ ਜਾ ਆਇਆ, ਬੁਰਜ ਖਲੀਫਾ ਦੇਖ ਆਇਆ। ਬੱਸ ਦੇ ਵਿੱਚ, ਕੰਪਨੀ ਦੀ ਬੱਸ ਜਾਂਦੀ ਹੈ ਰੋਡ 'ਤੇ, ਆਲਾ ਦੁਆਲਾ ਦੇਖਦੇ ਘੁੰਮ ਹੀ ਲਏ ਆਪਾਂ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਲੱਗੀ ਆ। ਰੂਮ 'ਚ ਕੋਈ ਹੈ ਨਹੀਂ ਤਾਂ ਕਰਕੇ ਮੈਂ ਵੀਡੀਓ ਬਣਾਤੀ ਆ। ਅਤੇ ਮਿਲਦੇ ਇੱਕ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ। ਕੱਲ੍ਹ ਨੂੰ ਦਿਖਾਊਂਗਾ ਤੁਹਾਨੂੰ ਜਮਜਮ ਬਾਰ ਵਾਲੇ, ਜਮਜਮ ਬਾਰ ਇਲੈਕਟ੍ਰੋਨਿਕਸ, ਜੋ ਕਿ ਆਈਫੋਨ 'ਚ ਡੀਲ ਕਰਦੇ ਆ ਦੁਬਈ ਦੇ ਵਿੱਚ, ਉਹਨਾਂ ਨੂੰ ਵੀ ਮਿਲ ਕੇ ਆਵਾਂਗੇ ਭਰਾਵਾਂ ਨੂੰ ਆਪਾਂ। ਤਾਂ ਮਿਲਦੇ ਆ ਤੁਹਾਨੂੰ ਇੱਕ ਨੈਕਸਟ ਬਲੌਗ ਵਿੱਚ। ਜਦ ਤੱਕ ਲਈ ਸਤਿ ਸ੍ਰੀ ਅਕਾਲ। ਸਪੋਰਟ ਹੁਣ ਵੀ ਓਨੀ ਓ ਕਰਿਓ, ਹੁਣ ਉਸ ਤੋਂ ਜ਼ਿਆਦਾ ਕਰਿਓ, ਕਿਉਂਕਿ ਪੰਜਾਬ ਹੁਣ ਆਪਾਂ ਛੱਡ ਚੁੱਕੇ ਹਾਂ। ਸਬਸਕ੍ਰਾਈਬ ਕਰ ਲਿਆ ਕਰੋ ਚੈਨਲ ਨੂੰ ਯਾਰ, ਫੇਸਬੁੱਕ 'ਤੇ ਪੇਜ ਨੂੰ ਲਾਈਕ ਕਰ ਦਿਆ ਕਰੋ। ਹੋਰ ਤਾਂ ਆਪਾਂ ਕਿਸੇ ਨੂੰ ਕੁਛ ਕਹਿੰਦੇ ਨਹੀਂ ਹੈਗੇ ਕਿ ਨਹੀਂ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ, ਤਦ ਤੱਕ ਲਈ ਸਤਿ ਸ੍ਰੀ ਅਕਾਲ, ਮਿਲਦੇ ਹਾਂ ਦੁਬਾਰੇ ਫੇਰ।